ਅ, ਸਿਵਲ ਪ੍ਰਸ਼ਾਸਨ ਨੂੰ ਉਹਨਾਂ ਨੇ ਮਤਲਬ ਕਿ ਇੰਨੀ ਆ ਜਿਹੜੀ ਤਾਕਤ ਦੇਤੀ ਕਿ ਚਾਰ ਕਿਸਾਨ ਜਾਂ ਲੋਕ ਇਕੱਠੇ ਨਾ ਹੋ ਸਕਣ। ਸੋ ਜਿਹੜਾ ਇਹ ਹੰਕਾਰਾ ਹੋਇਆ ਬੀਜੇਪੀ ਸਰਕਾਰ ਦਾ, ਪ੍ਰਧਾਨ ਮੰਤਰੀ ਮੋਦੀ ਕਹਿੰਦਾ ਸੀ ਚਾਰ ਸੌ ਪਾਰ, ਚਾਰ ਸੌ ਪਾਰ, ਉਹਨੂੰ ਦੋ ਸੌ ਚਾਲੀ ਤੇ ਆ ਕੇ ਇੱਕ ਲੰਗੜੀ ਸਰਕਾਰ ਖੜੀ ਕਰਨ ਲਈ ਮਜਬੂਰ ਹੋਣਾ ਪਿਆ। ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ, ਜਿਹਦੇ ਵਿੱਚ ਖਨੌਰੀ ਬਾਰਡਰ ਤੇ ਪਿੰਡ ਬੱਲੋ ਦਾ ਨੌਜਵਾਨ ਸ਼ੁਭਕਰਨ ਸਿੰਘ ਉਹ ਸ਼ਹੀਦ ਕਰ ਦਿੱਤਾ, ਉਹਦੇ ਸਿਰ 'ਚ ਗੋਲੀ ਲੱਗ ਗਈ। ਪੰਜ ਨੌਜਵਾਨ ਉਸ ਲੜਾਈ ਨੂੰ ਲੜਦੇ ਅੱਖਾਂ ਤੋਂ ਉਹਨਾਂ ਦੀ ਨਿਗਾਹ ਚਲੀ ਗਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਚੈਨਲ ਰੰਗਲਾ ਪੰਜਾਬ ਦੇ ਨਾਲ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣਾ ਜਿਹੜਾ ਕਿਸਾਨੀ ਅੰਦੋਲਨ ਹੈ ਫਰਵਰੀ ਮਹੀਨੇ ਤੋਂ ਲੈ ਕੇ ਅ, ਜਿਹੜੇ ਆਪਣੇ ਬਾਰਡਰਾਂ ਦੀਆਂ ਬਰੂਹਾਂ ਤੇ ਚੱਲ ਰਿਹਾ, ਤੇ ਉਹਦੇ ਸਬੰਧ ਵਿੱਚ ਸਿੱਧੂਪੁਰ ਜਥੇਬੰਦੀ ਦੇ ਆਗੂ ਪਿੰਡ-ਪਿੰਡ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਆ, ਤੇ ਉਹ ਕੀ ਅ, ਮੀਟਿੰਗਾਂ ਤੇ ਕੀ ਗਾਂਹ ਜਿਹੜਾ ਆਪਣਾ ਮੋਰਚਾ ਉਹਦੀ ਕੀ ਰਣਨੀਤੀ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਿੱਧੂਪੁਰ ਜਥੇਬੰਦੀ ਦੇ ਜੈਤੋ ਬਲਾਕ ਦੇ ਆਗੂ ਆਪਣੇ ਕੋਲੇ ਆਏ ਵੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਭਿੰਡਰ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ ਜਿਹੜਾ ਕਿਸਾਨਾਂ ਦੀਆਂ ਅ, ਸਮੁੱਚੀਆਂ ਗਤੀਵਿਧੀਆਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ।
ਬਾਈ, ਅ, ਜਿਹੜੇ ਤੁਸੀਂ ਅੱਜ ਪਿੰਡ-ਪਿੰਡ ਵਿੱਚ ਜਾ ਕੇ ਮੀਟਿੰਗ ਕਰ ਰਹੇ ਆ ਹਨਾ, ਤੇ ਇਹ ਇਹਦਾ ਕੀ ਪਰਪਸ ਹੈ, ਕੀ ਸੁਨੇਹਾ ਲੋਕਾਂ ਨੂੰ ਦੇ ਰਹੇ ਆ?
ਦੇਖੋ, ਪਿਛਲਾ ਆਪਾਂ ਦਿੱਲੀ ਦਾ ਜਿਹੜਾ ਮੋਰਚਾ ਲੜਿਆ ਸੀ ਨਾ, ਉਹ ਲੜਾਈ ਤੋਂ ਜਿਹੜੇ ਲੋਕ ਅਣਜਾਣ ਸੀ, ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਪਿੰਡ-ਪਿੰਡ ਮੀਟਿੰਗ ਕਰਕੇ, ਅੱਗੇ ਧਰਨੇ ਮੁਜ਼ਾਹਰੇ ਕਰਕੇ ਆਪਾਂ ਉਹ ਅੰਦੋਲਨ ਜਿਹੜਾ ਫਤਿਹ ਕੀਤਾ ਸੀ। ਹੁਣ ਜਿਹੜੀਆਂ ਉਹਦੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਦੁਬਾਰਾ ਤੋਂ ਇੱਕ ਬੀਜੇਪੀ ਸਰਕਾਰ ਨੇ ਜਿਹੜੇ ਆਪਣਾ ਪਿਛਲੇ ਵਾਅਦੇ ਕੀਤੇ ਸੀ ਇਲੈਕਸ਼ਨਾਂ ਤੋਂ ਪਹਿਲਾਂ, ਉਹਨਾਂ ਨੂੰ ਯਾਦ ਕਰਾਉਣ ਦੀ ਖਾਤਰ ਆਪਾਂ ਦਿੱਲੀ ਵੱਲ ਨੂੰ ਵਧੇ। ਉਧਰ ਖਨੌਰੀ ਬਾਰਡਰ, ਰਾਜਸਥਾਨ ਡੱਬਵਾਲੀ ਬਾਰਡਰ ਤੇ ਮੋਰਚਾ ਹਰਿਆਣੇ ਦੇ ਵਿੱਚ ਚੱਲ ਰਿਹਾ ਸੀ, ਜਿਸ ਤੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ, ਜਿਹਦੇ ਵਿੱਚ ਖਨੌਰੀ ਬਾਰਡਰ ਤੇ ਪਿੰਡ ਬੱਲੋ ਦਾ ਨੌਜਵਾਨ ਸ਼ੁਭਕਰਨ ਸਿੰਘ ਉਹ ਸ਼ਹੀਦ ਕਰ ਦਿੱਤਾ, ਉਹਦੇ ਸਿਰ 'ਚ ਗੋਲੀ ਲੱਗ ਗਈ। ਪੰਜ ਨੌਜਵਾਨ ਉਸ ਲੜਾਈ ਨੂੰ ਲੜਦੇ ਅੱਖਾਂ ਤੋਂ ਉਹਨਾਂ ਦੀ ਨਿਗਾਹ ਚਲੀ ਗਈ। ਸਾਢੇ ਚਾਰ ਸੌ ਤੋਂ ਜ਼ਿਆਦਾ ਕਿਸਾਨ ਆ ਜਿਹੜੇ ਉਹ ਜ਼ਖਮੀ ਹੋ ਗਏ। ਸੋ ਕੇਂਦਰ ਦੀ ਜਿਹੜੀ ਸਰਕਾਰ ਸੀ ਉਹਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ, ਪਰ ਅੰਦੋਲਨ ਦੇ ਲਗਾਤਾਰ ਕਿਸਾਨਾਂ ਦੇ ਕਰਨ ਦੇ ਬਾਵਜੂਦ ਇੱਕ ਪ੍ਰੈਸ਼ਰ ਦੇ ਨਾਲ ਜਿਹੜਾ ਇਹ ਹੰਕਾਰਾ ਹੋਇਆ ਬੀਜੇਪੀ ਸਰਕਾਰ ਦਾ, ਪ੍ਰਧਾਨ ਮੰਤਰੀ ਮੋਦੀ ਕਹਿੰਦਾ ਸੀ ਚਾਰ ਸੌ ਪਾਰ, ਚਾਰ ਸੌ ਪਾਰ, ਉਹਨੂੰ ਦੋ ਸੌ ਚਾਲੀ ਤੇ ਆ ਕੇ ਇੱਕ ਲੰਗੜੀ ਸਰਕਾਰ ਖੜੀ ਕਰਨ ਲਈ ਮਜਬੂਰ ਹੋਣਾ ਪਿਆ। ਹੁਣ ਸਰਕਾਰ ਚਾਹੇ ਬੀਜੇਪੀ ਦੀ ਆ, ਗੱਠਜੋੜ ਦੇ ਨਾਲ ਬਣੀ ਆ, ਪਰ ਸਾਡੇ ਮੋਰਚੇ ਦੇ ਵਿੱਚ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਇਸੇ ਸਰਕਾਰ ਤੋਂ ਮਨਵਾਉਣ ਦੇ ਲਈ ਆਪਣੇ ਉੱਥੇ ਮੋਰਚੇ ਚੱਲ ਰਹੇ ਆ। ਇਹ ਮੋਰਚਾ ਚੱਲਦੇ ਨੂੰ ਤਕਰੀਬਨ ਇਕੱਤੀ ਤਰੀਕ ਨੂੰ ਆਉਣ ਵਾਲੀ ਨੂੰ ਦੋ ਸੌ ਦਿਨ ਹੋ ਜਾਣਾ। ਅ, ਲਗਾਤਾਰ ਜਿਵੇਂ ਸਰਕਾਰ ਲੋਕਾਂ ਨੂੰ ਮਾਰਨ ਦੀਆਂ ਨੀਤੀਆਂ ਲਿਆ ਰਹੀ ਆ, ਤਾਂ ਜਥੇਬੰਦੀਆਂ ਦੇ ਵੀ ਜਿਹੜੇ ਪੜ੍ਹੇ ਲਿਖੇ ਸੂਝਵਾਨ ਆਗੂ ਆ, ਸਰਕਾਰਾਂ ਦੇ ਅ, ਗਲ ਦੇ ਵਿੱਚ ਰੱਸਾ ਪਾਉਣ ਦੇ ਲਈ, ਮੰਗਾਂ ਮਨਵਾਉਣ ਲਈ ਲਗਾਤਾਰ ਆਪਣੇ ਹੱਥਕੰਡੇ ਅਪਣਾ ਰਹੇ ਆ, ਜਿਸ ਕਾਰਨ ਅਸੀਂ ਲਗਾਤਾਰ ਪ੍ਰੋਗਰਾਮ ਦੇ ਰਹੇ ਆ। ਆ ਆਉਣ ਵਾਲੀ ਪੰਦਰਾਂ ਤਰੀਕ ਨੂੰ ਆਪਣੇ ਅ, ਜਿਹੜਾ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾਣਾ ਔਰ ਸਾਰੇ ਹੀ ਅ, ਜਿਹੜੇ ਜ਼ਿਲ੍ਹਾ ਹੈੱਡਕੁਆਟਰ ਆ, ਤਹਿਸੀਲਾਂ, ਇਹਨਾਂ ਵਿੱਚ ਜਿਹੜੀਆਂ ਪਿੱਛੇ ਸਰਕਾਰ ਨੇ ਇੱਕ ਕਾਨੂੰਨਾਂ ਦੇ ਵਿੱਚ ਸੋਧਾਂ ਕੀਤੀਆਂ, ਜਿਹਦੇ ਵਿੱਚ ਕਿਸਾਨਾਂ ਜਾਂ ਅੰਦੋਲਨਕਾਰੀਆਂ ਦੇ ਖਿਲਾਫ ਬਹੁਤ ਸਾਰੀਆਂ ਸੋਧਾਂ ਕੀਤੀਆਂ ਗਈਆਂ, ਅ, ਧਾਰਾ ਅ, ਜਿਹੜੀ ਅ, ਵੱਖ-ਵੱਖ ਧਾਰਾ ਕਿਸਾਨਾਂ ਦੇ ਖਿਲਾਫ ਚੁਤਾਲੀ ਵਰਗੀਆਂ।
ਸਿਵਲ ਪ੍ਰਸ਼ਾਸਨ ਨੂੰ ਉਹਨਾਂ ਨੇ ਮਤਲਬ ਕਿ ਇੰਨੀ ਆ ਜਿਹੜੀ ਤਾਕਤ ਦੇਤੀ ਕਿ ਚਾਰ ਕਿਸਾਨ ਜਾਂ ਲੋਕ ਇਕੱਠੇ ਨਾ ਹੋ ਸਕਣ। ਸੋ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਸਾਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾਣੇ ਆ, ਜਿਨ੍ਹਾਂ ਟਰੈਕਟਰ ਮਾਰਚਾਂ ਦੇ ਰਾਹੀਂ ਪਿੰਡਾਂ ਦੇ ਵਿੱਚ ਕੰਮ ਧੰਦਾ ਨਿਬੇੜ ਚੁੱਕੇ ਕਿਸਾਨਾਂ ਤੋਂ ਉਸ ਮੋਰਚੇ ਦੇ ਵਿੱਚ ਉਤਸ਼ਾਹ ਨਾਲ ਜਾਣ ਲਈ ਇੱਕ ਜਿਹੜਾ ਬਲ ਮਿਲਣਾ। ਤੇ ਆਉਣ ਵਾਲੀ ਜਿਹੜੀ ਇਕੱਤੀ ਤਰੀਕ ਨੂੰ, ਇਕੱਤੀ ਅਗਸਤ ਨੂੰ ਦੋ ਸੌ ਦਿਨ ਮੋਰਚੇ ਦਾ ਹੋ ਜਾਣਾ। ਉਸ ਦਿਨ ਦੋ ਸੌ ਦਿਨ ਹੋਣ ਦੇ ਕਾਰਨ ਦੋ ਸੌ ਦਿਨ ਮਨਾਉਣ ਦੀ ਖਾਤਰ ਸਾਰੇ ਪਿੰਡਾਂ ਦੇ ਵਿੱਚੋਂ ਬੱਸਾਂ ਭਰ ਕੇ ਮਾਈਆਂ ਦੀਆਂ ਤੇ ਕਿਸਾਨਾਂ ਦੀਆਂ ਉੱਥੇ ਲਿਜਾਣ ਲਈ ਪਿੰਡ-ਪਿੰਡ ਮੀਟਿੰਗਾਂ ਕਰਾਈਆਂ ਜਾ ਰਹੀਆਂ।
ਠੀਕ ਹੈ।
ਸੋ ਮੇਰਾ ਤਾਂ ਆਪ ਜੀ ਦੀ ਵੀਡੀਓ ਰਾਹੀਂ ਸਾਰੇ ਕਿਸਾਨਾਂ ਨੂੰ ਬੇਨਤੀ ਆ ਕਿ ਯਾਰ ਲੜਾਈ ਆ ਜਿਹੜੀ ਬਹੁਤ ਵੱਡੀ ਲੜਾਈ ਆ, ਇਹ ਤਕਰੀਬਨ ਚਾਲੀ ਪੈਂਤੀ ਸਾਲ ਤੋਂ, ਉੱਨੀ ਸੌ ਪੈਂਹਠ ਸੱਤਰ ਤੋਂ ਲੈ ਕੇ ਆਪਾਂ ਇਹ ਲੜਾਈ ਲੜ ਰਹੇ ਆ। ਅੱਜ ਕੱਲਾ ਕਿਸਾਨ ਆ ਜਿਹੜਾ ਇੱਕ ਕਿਲੋ ਅਨਾਜ ਤੋਂ ਪੰਜਾਹ ਕਿਲੋ ਅਨਾਜ ਜ਼ਿਆਦਾ ਪੈਦਾ ਕਰਦਾ, ਪਰ ਉਹ ਫਿਰ ਵੀ ਕਰਜ਼ੇ ਦੇ ਹੇਠ ਦੱਬਿਆ ਹੋਇਆ। ਅੱਜ ਹਰ ਫੈਕਟਰੀ ਵਾਲਾ ਉਦਯੋਗਪਤੀ ਆਪਣੀ ਫੈਕਟਰੀ ਦੇ ਵਿੱਚ ਵਜਨ ਜ਼ਿਆਦਾ ਪਾਊਗਾ, ਪਰ ਬਣ ਕੇ ਚੀਜ਼ ਆ ਜਿਹੜੀ ਵਸਤੂ ਦੇ ਰੂਪ 'ਚ ਘੱਟ ਨਿਕਲੂਗੀ, ਉਹ ਫਿਰ ਵੀ ਮੁਨਾਫੇ ਦੇ ਵਿੱਚ ਆ। ਇਸ ਕਰਕੇ ਕਿਸਾਨਾਂ ਮਜ਼ਦੂਰਾਂ ਦੇ ਕਿੱਤੇ ਨੂੰ ਸਰਕਾਰਾਂ ਨੇ ਖਤਮ ਕੀਤਾ। ਸਾਡੇ ਨਰਮਾ, ਸਾਡਾ ਕਪਾਹ, ਸਾਡੀਆਂ ਛੋਲਿਆਂ ਦੀਆਂ ਦਾਲਾਂ ਦੀਆਂ ਫਸਲਾਂ ਦੇ ਬੀਜ ਖਤਮ ਕਰਕੇ ਅੱਜ ਸਾਨੂੰ ਇਕੱਲੇ ਝੋਨੇ ਤੇ ਨਰਮ ਕਣਕ ਦੀ ਖੇਤੀ ਤੇ ਸਰਕਾਰ ਨੇ ਲੈ ਕੇ ਆਂਦਾ। ਜੇਕਰ ਅਸੀਂ ਇਹ ਮੋਰਚਾ ਫਤਿਹ ਕਰ ਜਾਂਦੇ ਆ, ਆਉਣ ਵਾਲੀਆਂ ਜਿਹੜੀਆਂ ਤੇਈ ਫਸਲਾਂ ਤੇ ਆਪਾਂ ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮੁਕਤੀ, ਨਰੇਗਾ ਵਾਲੇ ਭਾਈਚਾਰਾ ਆਪਣਾ ਮਜ਼ਦੂਰਾਂ ਵਾਸਤੇ ਜਿਹੜੀਆਂ ਮੰਗਾਂ ਕਿ ਇਹਨਾਂ ਦੀ ਦਿਹਾੜੀ ਵਧਾਈ ਜਾਵੇ, ਇਹਨਾਂ ਦੇ ਦਿਨ ਜਿਹੜੇ ਵਧਾਏ ਜਾਣ, ਕਿਸਾਨਾਂ ਮਜ਼ਦੂਰਾਂ ਦੀਆਂ ਸਾਰੀਆਂ ਮੰਗਾਂ ਨੂੰ ਲੈ ਕੇ ਆਪਾਂ ਅਗਰ ਮੋਰਚਾ ਫਤਿਹ ਕਰ ਜਾਂਦੇ ਆ ਤਾਂ ਇੱਕ ਦੇਸ਼ ਆ ਜਿਹੜਾ ਗੁਲਾਮ ਹੋ ਚੁੱਕਾ ਦੇਸ਼ ਆ, ਦੂਸਰੀ ਵਾਰ ਜਿਹੜਾ ਆਪਾਂ ਆਜ਼ਾਦ ਕਰਾਉਣ ਦੇ ਵਿੱਚ ਸਮਰੱਥ ਹੋ ਜਾਂਗੇ।
ਬਾਈ ਜਿਵੇਂ ਮੰਨ ਲਾ ਵਿਰੋਧੀ ਧਿਰਾਂ ਲਾ ਲਓ ਜਾਂ ਵਿਰੋਧੀ ਜਿਹੜੇ ਆਪਣੇ ਜਥੇਬੰਦੀਆਂ ਦੇ ਉਲਟ ਲੋਕ ਆ ਨਾ, ਇਹ ਨੈਰੇਟਿਵ ਚੱਲੀ ਜਾਂਦਾ ਵੀ ਉਹ ਧਰਨਾ ਜਿਹੜਾ ਮੋਰਚੇ ਚੱਲੀ ਆ ਉਹ ਖਾਲੀ ਹੋ ਗਿਆ, ਉੱਥੇ ਤੰਬੂਆਂ ਨੂੰ ਜਿੰਦੇ ਲੱਗ ਗਏ ਆ ਨਾ, ਤੇ ਇਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ ਵੀ ਉੱਥੇ ਇਹ ਪ੍ਰਚਾਰਿਆ ਜਾ ਰਿਹਾ ਵੀ ਧਰਨਾ ਤਾਂ ਖਤਮ ਹੋ ਗਿਆ, ਉੱਥੇ ਕੋਈ ਕਿਸਾਨ ਦੀ ਕਿਸਾਨਾਂ ਦੀ ਗਿਣਤੀ ਘੱਟ ਗਈ, ਤੰਬੂਆਂ ਨੂੰ ਜਿੰਦੇ ਲੱਗ ਗਏ ਨਾ, ਇਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਦੇਖੋ, ਪਿਛਲੇ ਮੋਰਚੇ ਦੇ ਵਿੱਚ ਜਿਹੜੇ ਆਗੂ ਕੁਝ ਰਾਜਨੀਤਿਕ ਆਗੂ ਸੀ, ਉਹਨਾਂ ਨਾਲੋਂ ਆਪਾਂ ਨਖੇੜਾ ਕਰਕੇ ਇੱਕ ਗੈਰ ਰਾਜਨੀਤਿਕ ਸੀ ਤਾਂ ਉਹ ਵੀ ਗੈਰ ਰਾਜਨੀਤਿਕ ਮੋਰਚਾ, ਪਰ ਉਹਦੇ ਵਿੱਚ ਕੁਝ ਰਾਜਨੀਤਿਕ ਆਗੂ ਆ ਜਿਹੜੇ ਲਾਲਚਾ ਦੇ ਵਿੱਚ ਉਸ ਮੋਰਚੇ ਦੇ ਜਿਹੜੇ ਮੰਗਾਂ ਰਹਿੰਦੀਆਂ ਕਰਕੇ ਵਾਪਸ ਆਉਣ ਲਈ ਉਹਨਾਂ ਨੇ ਲੋਕਾਂ ਨੂੰ ਮਜਬੂਰ ਕੀਤਾ। ਆਹ ਜਿਹੜਾ ਮੋਰਚਾ ਚੱਲ ਰਿਹਾ ਇਹ ਪੂਰਾ ਨਿਖੇੜ ਕੇ ਗੈਰ ਸਿਆਸੀ, ਗੈਰ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ, ਇਹਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਸਮੇਤ ਢਾਈ ਸੌ ਜਥੇਬੰਦੀਆਂ ਦਾ ਇਹ ਪ੍ਰੋਗਰਾਮ ਆ ਜਿਹੜੇ ਮੋਰਚੇ ਚੱਲ ਰਹੇ ਆ। ਹੁਣ ਜਿਹੜੀ ਗੱਲ ਹੈ ਕਿ ਉੱਥੇ ਕਿਸਾਨਾਂ ਦੀ ਗਿਣਤੀ ਘਟਣਾ, ਉੱਥੇ ਜੀ ਟਰਾਲੀਆਂ ਬੰਦ ਹੋਣਾ, ਇਹ ਜਿਹੜਾ ਨੈਰੇਟਿਵ ਹੈ ਇਹ ਬੀਜੇਪੀ ਵੱਲੋਂ ਤੇ ਕੁਝ ਜਿਹੜੇ ਕਿਸਾਨ ਵਿਰੋਧੀ ਲੋਕ ਆ ਉਹਨਾਂ ਵੱਲੋਂ ਸਿਰਜਿਆ ਜਾ ਰਿਹਾ। ਜਿਹੜੀ ਗੱਲ ਆ, ਜਦੋਂ ਲੰਮੇ ਸੰਘਰਸ਼ ਚੱਲਦੇ ਆ, ਲੰਮੇ ਸੰਘਰਸ਼ ਚੱਲਣ ਦੇ ਨਾਲ ਨਾਲ ਜਿਹੜੀ ਕੰਮ ਧੰਦੇ ਦੀ ਰੁੱਤ, ਹੁਣ ਦੇਖੋ ਪਿੱਛੇ ਝੋਨੇ ਦੀ ਫਸਲ ਸੀ, ਆਪਾਂ ਝੋਨਾ ਲਾਉਣਾ ਸੀ, ਕਣਕ ਵੀ ਵੱਢੀ ਆ, ਬਾਸਮਤੀ ਵੀ ਲੱਗ ਰਹੀ ਆ, ਉਹਦੇ ਕਰਕੇ ਚਾਹੇ ਗਿਣਤੀ ਥੋੜੀ ਘੱਟ ਆ, ਪਰ ਅੱਜ ਲੋਕ ਵਿਹਲੇ ਹੋ ਕੇ ਆ ਮੀਟਿੰਗਾਂ ਕਰਾਉਣ ਦਾ ਸਾਡਾ ਦੌਰ ਹੀ ਇਹ ਆ। ਉੱਥੇ ਮੋਰਚੇ 'ਚ ਤੁਸੀਂ ਜਾਓਗੇ, ਉੱਥੇ ਵੀਡੀਓ ਵੀ ਮੈਂ ਤਾਂ ਕਹਿੰਦਾ ਬਣਾ ਕੇ ਪਾਇਓ, ਉਹਨਾਂ ਲੋਕਾਂ ਤੱਕ ਪਹੁੰਚ ਸਕੇ ਕਿ ਲੋਕ ਆਪਣਾ ਕੰਮ ਧੰਦਾ ਨਿਬੇੜ ਕੇ ਉਸੇ ਤਰ੍ਹਾਂ ਮੋਰਚੇ ਦੇ ਵਿੱਚ ਜਾ ਰਹੇ ਆ। ਤਾਂ ਲੱਗ ਜੂਗਾ ਪਤਾ ਪੰਦਰਾਂ ਅਗਸਤ ਨੂੰ ਖਨੌਰੀ ਬਾਰਡਰ ਤੇ ਜਿੰਨੇ ਟਰੈਕਟਰ ਖੜੇ ਆ, ਉਹਨਾਂ ਸਾਰੇ ਟਰੈਕਟਰਾਂ ਦਾ ਵੱਡਾ ਮਾਰਚ ਉਸ ਇਲਾਕੇ ਦੇ ਵਿੱਚ ਕੀਤਾ ਜਾਣਾ। ਉਸੇ ਤਰ੍ਹਾਂ ਮੋਰਚੇ ਚੱਲਦੇ ਸਮੇਂ ਜਿਹੜੀਆਂ ਸੇਵਾਵਾਂ ਉੱਥੇ ਲੋਕਾਂ ਤੋਂ ਨਿਭਾਈਆਂ ਜਾ ਰਹੀਆਂ ਸੀ, ਜਿਵੇਂ ਕਿ ਦੁੱਧ ਦੀ ਸੇਵਾ ਹੋ ਗਈ, ਲੱਸੀ ਦੀ ਹੋ ਗਈ, ਜਾਂ ਕੋਈ ਹੋਰ ਆ। ਤੁਸੀਂ ਦੇਖਿਆ ਪਿੱਛੇ ਜੇ ਜਿਹੜਾ ਸਾਉਣ ਦੇ ਮਹੀਨੇ ਨੂੰ ਲੈ ਕੇ ਉੱਥੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮਾਲ ਪੂੜਿਆਂ ਦੇ ਲੰਗਰ ਲਾਏ ਗਏ, ਉੱਥੇ ਚੌਲਾਂ ਦੇ ਲੰਗਰ ਚੱਲ ਰਹੇ ਆ। ਸੋ ਜਿਹੜੇ ਘਰਾਂ ਦੇ ਵਿੱਚ ਬੈਠੇ ਗੱਲਾਂ ਮਾਰ ਰਹੇ ਆ, ਕਿਸਾਨਾਂ ਨੂੰ ਭੰਡ ਰਹੇ ਆ, ਨੈਰੇਟਿਵ ਸਿਰਜ ਰਹੇ ਆ, ਉਹਨਾਂ ਲੋਕਾਂ ਨੂੰ ਨਹੀਂ ਪਤਾ ਵਾਕਈ ਕਿ ਉੱਥੇ ਗਿਣਤੀ ਕਿੰਨੀ ਆ। ਜਿਹੜੇ ਉੱਥੇ ਜਾ ਰਹੇ ਆ ਮੋਰਚੇ ਦੇ ਵਿੱਚ ਪੱਕੇ ਤੌਰ ਤੇ ਖਨੌਰੀ ਬਾਰਡਰ ਦੀ ਮੈਂ ਗੱਲ ਕਰਾਂ, ਪੰਜਾਹ ਦੇ ਨੇੜੇ ਇਹੋ ਜਿਹੇ ਕਿਸਾਨ ਆ ਜਿਹੜੇ ਬਜ਼ੁਰਗ ਆ ਜਾਂ ਨੌਜਵਾਨ ਕਿਸਾਨ ਆ ਜਿਹੜੇ ਘਰੇ ਵਾਪਸ ਨਹੀਂ ਆਏ। ਤਾਂ ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜੇ ਲੋਕ ਇਹਨਾਂ ਨੈਗੇਟਿਵ ਗੱਲਾਂ ਨੂੰ ਮਤਲਬ ਕਿ ਅਸਰ ਕਰਨ ਦੀ ਬਜਾਏ ਮੋਰਚੇ 'ਚ ਪਹੁੰਚੋ, ਤਾਂ ਕਿ ਸਾਨੂੰ ਇੱਕ ਤਾਂ ਮੋਰਚੇ ਦਾ ਪਤਾ ਲੱਗੇ ਕਿ ਇੱਥੇ ਕਿੰਨੀ ਗਿਣਤੀ ਹੈ, ਕਿੰਨਾ ਮਜ਼ਬੂਤ ਲੱਗਿਆ। ਨਾਲ ਦੀ ਨਾਲ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਉਸ ਮੋਰਚੇ ਦਾ ਅਸਰ ਅੱਜ ਪਾਰਲੀਮੈਂਟ ਦੇ ਵਿੱਚ ਕੀ ਹੋ ਰਿਹਾ। ਜਿਹੜੀ ਪਾਰਲੀਮੈਂਟ ਦੇ ਵਿੱਚ ਅੱਗੇ ਸੈਸ਼ਨ ਚੱਲਦਾ ਸੀ, ਕਿਸੇ ਕਿਸਾਨ ਦੀ ਗੱਲ ਨਹੀਂ ਸੀ ਹੋ ਰਹੀ, ਅੱਜ ਚਰਨਜੀਤ ਸਿੰਘ ਚੰਨੀ ਵਰਗੇ ਰੱਖ ਲਓ, ਅੱਜ ਇੱਥੇ ਕੋਈ ਕੋਈ ਬੀਜੇਪੀ ਦੇ ਲੀਡਰ ਰੱਖ ਲਓ, ਆ ਪਿੱਛੇ ਹਰਿਆਣੇ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਆਉਂਦਾ, ਇੱਕ ਸੌ ਤੇਤੀ ਕਰੋੜ ਰੁਪਈਆ ਜੀ ਅਸੀਂ ਕਿਸਾਨਾਂ ਦਾ ਮਾਫ ਕਰਾਂਗੇ, ਅਸੀਂ ਕਿਸਾਨਾਂ ਨੂੰ ਐਮਐਸਪੀ ਗਾਰੰਟੀ ਕਾਨੂੰਨ ਬਣਾ ਕੇ ਦੇਵਾਂਗੇ। ਹਾਲਾਂਕਿ ਅਸੀਂ ਉਹਨਾਂ ਦੀ ਗੱਲ ਨਾਲ ਨਹੀਂ ਸਹਿਮਤ, ਕਿਉਂਕਿ ਜਿਹੜਾ ਐਮਐਸਪੀ ਗਾਰੰਟੀ ਕਾਨੂੰਨ ਬਣਾਉਣਾ ਇਹ ਕੋਈ ਇਕੱਲੀ ਸਟੇਟ ਦਾ ਨਹੀਂ ਮਸਲਾ, ਇਹ ਕੇਂਦਰ ਸਰਕਾਰ ਨੇ ਗਾਰੰਟੀ ਕਾਨੂੰਨ ਆ ਜਿਹੜਾ ਬਣਾਉਣਾ, ਪ੍ਰਕਿਰਿਆ ਬਣਾਉਣੀ ਕੇਂਦਰ ਸਰਕਾਰ ਨੇ ਬਣਾਉਣੀ ਆ। ਇਸ ਕਰਕੇ ਜਿਹੜਾ ਸੰਸਦ ਦੇ ਵਿੱਚ ਅੱਜ ਰਾਹੁਲ ਗਾਂਧੀ ਚਾਹੇ ਬੀਜੇਪੀ ਦੇ ਜਿਹੜੀਆਂ ਉਲਟ ਸਰਕਾਰਾਂ, ਉਹ ਕਿਸਾਨ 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 ਕਰ ਰਹੇ ਆ, ਤਾਂ ਇਹਦਾ ਮਤਲਬ ਕਿ ਸਾਡਾ ਥੋੜਾ ਪ੍ਰੈਸ਼ਰ ਆ। ਦੇਖੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਵਿਰੋਧੀ ਧਿਰ ਨੇ ਇੰਡੀਆ ਅਲਾਈਅੰਸ ਨੇ ਇੱਕ ਮਤਲਬ ਪ੍ਰਾਈਵੇਟ ਬਿੱਲ ਪੇਸ਼ ਕਰਨਾ। ਉਹਤੇ ਪ੍ਰਾਈਵੇਟ ਬਿੱਲ ਪੇਸ਼ ਕਰਨ ਦਾ ਮਤਲਬ ਹੈ ਕਿ ਉਹਨਾਂ ਨੇ ਇੱਥੇ ਲੈ ਕੇ ਆਉਣਾ ਕਿ ਕਿਸਾਨਾਂ ਦੀਆਂ ਸਾਰੀਆਂ ਮੰਗਾਂ, ਐਮਐਸਪੀ ਗਾਰੰਟੀ ਕਾਨੂੰਨ, ਕਰਜ਼ਾ ਮੁਕਤੀ, ਇਹਨੂੰ ਅਸੀਂ ਸਹਿਮਤੀ ਦਿੰਨੇ ਆ। ਤਾਂ ਹੋ ਸਕਦਾ ਜਿਹੜੇ ਲੋਕ ਪਿਛਲੇ ਅੰਦੋਲਨ ਵੇਲੇ ਵੀ ਕਹਿੰਦੇ ਸੀ ਵੀ ਦੇਖਾਂਗੇ ਜੀ ਜਿੱਦੇ ਮੋਦੀ ਮੰਨੂਗਾ, ਮੋਦੀ ਕਾਨੂੰਨ ਵਾਪਸ ਕਰੂਗਾ, ਮੋਦੀ ਨੇ ਜਿਹੜੀ ਬਾਤ ਹੀ ਅੱਜ ਤੱਕ ਘਟਾਉਣ ਵਾਲਾ ਕੋਈ ਜੰਮਿਆ ਨਹੀਂ, ਤਾਂ ਕੁਝ ਹੀ ਦਿਨਾਂ ਦੇ ਵਿੱਚ, ਹੋ ਸਕਦਾ ਘੱਟ ਦਿਨਾਂ ਦੇ ਵਿੱਚ ਹੀ, ਜਦੋਂ ਉਹਨਾਂ ਨੇ ਇੱਕ ਪ੍ਰਾਈਵੇਟ ਬਿੱਲ ਪਾਸ ਲਿਆਂਦਾ, ਤਾਂ ਮੋਦੀ ਦੇ ਨਾਲ ਜਿਹੜੀਆਂ ਗੱਠਜੋੜ ਵਾਲੀਆਂ ਸਰਕਾਰਾਂ, ਚਾਹੇ ਨਿਤਿਸ਼ ਕੁਮਾਰ ਆ, ਚਾਹੇ ਚੰਦਰ ਬਾਬੂ ਨਾਇਡੂ, ਹੋਰ ਪਾਰਟੀਆਂ, ਹੋ ਸਕਦਾ ਉਹ ਪਾਰਟੀਆਂ ਵੀ ਕਿਸਾਨਾਂ ਦੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਕਰਨ ਲਈ ਆਪਣੀ ਮੋਹਰ ਲਾ ਦੇਣ, ਤੇ ਉਹਨਾਂ ਲੋਕਾਂ ਦਾ ਜਿਹੜੇ ਅੱਜ ਕਿਸਾਨ ਵਿਰੋਧੀ ਇੱਥੇ ਨੈਰੇਟਿਵ ਸਿਰਜ ਰਹੇ, ਉਹਨਾਂ ਦਾ ਮੂੰਹ ਆ ਜਿਹੜਾ ਉਸ ਦਿਨ ਬੰਦ ਹੋ ਜਾਣਾ।
ਬਾਈ ਇੱਕ ਲਾਸਟ ਸਵਾਲ ਆ, ਜਿਹੜੇ ਲੋਕ ਘਰਾਂ ਵਿੱਚ ਬੈਠੇ ਆ ਜਾਂ ਜਿਹੜੀਆਂ ਜਥੇਬੰਦੀਆਂ ਆਪਣੇ ਪਿੰਡਾਂ ਦੇ ਵਿੱਚ ਘਰੇ ਬੈਠੇ ਹੁਣ ਨਹੀਂ ਗਈਆਂ ਮੋਰਚੇ ਦੇ ਵਿੱਚ ਹਨਾ, ਤੇ ਜਾਂ ਜਿਹੜੇ ਕਿਸਾਨ ਹਜੇ ਘਰਾਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਨਹੀਂ ਪਤਾ ਜਾਂ ਉਹਨਾਂ ਨੂੰ ਪਤਾ ਨਹੀਂ ਜਾਂ ਉਹ ਨੈਰੇਟਿਵ ਦੇ ਵਿੱਚ ਆ ਕੇ ਉਲਝੇ ਹੋਏ ਆ, ਉਹਨਾਂ ਨੂੰ ਬਈ ਕੀ ਸੁਨੇਹਾ ਦੇਣਾ ਚਾਹੋਗੇ, ਮੈਸੇਜ ਦੇਣਾ ਚਾਹੋਗੇ?
ਦੇਖੋ, ਸਾਡੀ ਤਰਾਸਗੀ ਇਸ ਗੱਲ ਪਿੱਛੇ ਆ ਕਿ ਹਰ ਉਦਯੋਗਪਤੀ, ਹਰ ਦੁਕਾਨਦਾਰ ਆਪਣੇ ਮਸਲੇ ਨੂੰ ਸਮਝ ਰਿਹਾ ਕਿ ਅਸੀਂ ਆਹ ਚੀਜ਼ ਵੇਚਣੀ ਆ, ਇਹਦੇ ਤੇ ਅਸੀਂ ਕਿੰਨੇ ਮੁਨਾਫੇ ਨਾਲ ਵੇਚਣੀ ਆ। ਸਾਡੀ ਜਿਹੜੀ ਤਰਾਸਗੀ ਇਸ ਗੱਲ ਪਿੱਛੇ ਰਹਿ ਗਈ ਕਿ ਸਾਡੇ ਕਿਸਾਨ ਇਸ ਗੱਲ ਨੂੰ ਨਹੀਂ ਸਮਝ ਰਹੇ।
ਹੂੰ ਏਕਾ ਨਹੀਂ ਕਰਦੇ।
ਮੈਂ ਤੁਹਾਨੂੰ ਅ, ਪੁਰਾਣੀ ਇੱਕ ਉਦਾਹਰਨ ਦੇਵਾਂ, ਕਿਸਾਨਾਂ ਨੂੰ ਜਿਹੜੀ ਸਮਝਾਉਣ ਵਾਲੀ ਗੱਲ ਆ, ਕੁਝ ਸਮਝਦੇ ਆ, ਕੁਝ ਨਹੀਂ ਸਮਝ ਰਹੇ, ਕਿ ਲੜਾਈ ਉੱਨੀ ਸੌ ਪੈਂਹਠ ਸੱਤਰ ਦੇ ਵਿੱਚ ਸ਼ੁਰੂ ਹੋਈ ਆ, ਜਦੋਂ ਛਿਹੱਤਰ ਰੁਪਏ ਕੁਇੰਟਲ ਕਣਕ ਸੀ ਤੇ ਨੱਬੇ ਰੁਪਈਆਂ ਦਾ ਇੱਕ ਢੋਲ ਤੇਲ ਦਾ ਭਰ ਜਾਂਦਾ ਸੀ। ਅੱਜ ਕੀ ਹੋ ਰਿਹਾ? ਅੱਜ ਦਸ ਕੁਇੰਟਲ ਨਾਲ ਇੱਕ ਢੋਲ ਤੇਲ ਦਾ ਨਹੀਂ ਭਰਦਾ। ਉਸ ਵਕਤ ਛਿਹੱਤਰ ਰੁਪਏ ਕੁਇੰਟਲ ਕਣਕ ਤੇ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਿਆ ਤਨਖਾਹ ਇੱਕ ਅਫਸਰ ਦੀ ਹੁੰਦੀ ਸੀ, ਆਈਪੀਐਸ ਅਫਸਰ ਦੀ, ਮਤਲਬ ਤਿੰਨ ਜਾਂ ਚਾਰ ਕੁਇੰਟਲ ਕਣਕ ਵੇਚ ਕੇ ਬਰੋਬਰ। ਅੱਜ ਕੀ ਹੋ ਰਿਹਾ? ਅੱਜ ਪੰਜ ਕਿੱਲਿਆਂ ਦੀ ਕਣਕ ਵੇਚ ਕੇ ਫਿਰ ਬਰੋਬਰ ਜਿਹੜੀ ਤਨਖਾਹ ਆ ਰਹੀ ਆ। ਸਮੇਂ ਮੁਤਾਬਕ ਉੱਨੀ ਸੌ ਪੈਂਹਠ ਸੱਤਰ ਤੋਂ ਲੈ ਕੇ ਸਾਨੂੰ ਸਾਡੀ ਜਿਣਸ ਦਾ ਭਾਅ ਨਹੀਂ ਮਿਲਿਆ। ਸਾਡੀ ਲੜਾਈ ਇਹ ਆ ਕਿ ਥੋਕ ਕੀਮਤ ਸੂਚਕ ਅੰਕ ਦੇ ਵਿੱਚ ਸਾਡੀ ਜਿਣਸ ਨੂੰ ਨਹੀਂ ਜੋੜਿਆ ਗਿਆ। ਆ ਤੁਹਾਡੇ ਆਪਣੇ ਆ ਇਲਾਕੇ ਦੀ ਗੱਲ ਕਰ ਲਈਏ, ਪੁਰਾਣੇ ਸਮੇਂ 'ਚ ਸਾਡੇ ਦਾਦੇ ਨੇ ਅੱਧੀ ਜ਼ਮੀਨ ਬਰਾਨੀ ਹੁੰਦੀ ਸੀ, ਅ, ਇੱਕ ਫਸਲ ਪੰਦਰਾਂ ਮਣ ਦਾਣੇ ਪੈਦਾ ਕਰਕੇ ਉਹਨੇ ਕਿਸੇ ਦੀ ਇੱਕ ਪੰਜੀ ਤੱਕ ਕਰਜ਼ੇ ਦੇਣੀ ਸੀ ਦੇਣੀ। ਅੱਜ ਉਸੇ ਦਾਦੇ ਦਾ ਪੋਤਰਾ ਅੱਸੀ ਮਣ ਝੋਨਾ, ਅ, ਪੰਜਾਹ ਮਣ ਕਣਕ, ਵਿੱਚ ਦੀ ਮੱਕੀ ਦੀ ਫਸਲ, ਹੋ ਸਕਿਆ ਤਾਂ ਇੱਕ ਮੂੰਗੀ ਦੀ ਫਸਲ ਵੀ ਪੈਦਾ ਕਰ ਰਿਹਾ, ਪਰ ਅੱਜ ਉਸੇ ਦਾਦੇ ਦੇ ਪੋਤਰੇ ਦਾ ਇੱਕ ਮਰਲਿਆ ਜਗ੍ਹਾ ਨਹੀਂ ਵਿਹਲਾ, ਤੇ ਉਸੇ ਦਾਦੇ ਦੇ ਪੋਤਰੇ ਨੇ ਆੜ੍ਹਤੀਏ ਦਾ ਕਰਜ਼ਾ ਦੇਣਾ, ਲਿਮਟ ਦਾ ਕਰਜ਼ਾ ਦੇਣਾ, ਬੈਂਕ ਦਾ ਕਰਜ਼ਾ ਦੇਣਾ। ਸੋ ਇਹਨੂੰ ਪਿੱਛੇ ਤੋਂ ਲੈ ਕੇ ਜੇ ਆਪਾਂ ਪੂਰੀ ਚੀਜ਼ ਨੂੰ ਦੇਖ ਕੇ ਕਿ ਸਾਡੀ ਕਿਸਾਨੀ ਕਿਸ ਗੱਲੋਂ ਘਾਟੇ ਵੱਲ ਗਈ ਆ, ਇਸੇ ਕਰਕੇ ਹੀ ਅਸੀਂ ਕਰਜ਼ਾ ਮੁਕਤੀ ਦੀ ਮੰਗ ਰੱਖਦੇ ਆ। ਕਈ ਸਾਡੇ ਵਿਰੋਧੀ ਇਹ ਗੱਲ ਪ੍ਰਚਾਰਦੇ ਆ ਕਿ ਕਿਸਾਨਾਂ ਨੇ ਗੱਡੀਆਂ ਲੈ ਲਈਆਂ ਜੀ, ਕਿਸਾਨਾਂ ਨੇ ਕਾਰਾਂ ਲੈ ਲਈਆਂ ਜੀ, ਇਹਨਾਂ ਸਿਰ ਕਰਜ਼ਾ ਤਾਂ ਹੋਇਆ। ਤਾਂ ਭਰਾਵੋ, ਦੱਸਣਾ ਚਾਹੁੰਦੇ ਆ, ਹੱਥ ਜੋੜ ਕੇ ਬੇਨਤੀ ਹੈ, ਗੱਲ ਨੂੰ ਸਮਝੋ। ਜੇਕਰ ਸਾਨੂੰ ਉੱਨੀ ਸੌ ਪੈਂਹਠ ਸੱਤਰ ਦੇ ਉਹਨਾਂ ਤੇਲ, ਉਦੋਂ ਦੇ ਕੱਪੜੇ, ਉਦੋਂ ਦੇ ਕੋਈ ਪੈਰਾਂ 'ਚ ਤੋਂ ਲੈ ਕੇ ਤਾਂ ਤੱਕਰ ਹਰ ਪਹਿਨਣ ਵਾਲੀ ਸੋਨਾ ਚਾਂਦੀ ਤਿੱਕਰ ਦੀ ਜਿਹੜੀ ਕੀਮਤ ਬਰਾਬਰ ਫਸਲ ਦੀ ਵਾਧੀ, ਤਾਂ ਅੱਜ ਕਿਸੇ ਵੀ ਕਿਸਾਨ ਨੇ ਕਰਜ਼ਾ ਨਹੀਂ ਸੀ ਦੇਣਾ। ਹਾਲਾਂਕਿ ਕੇਂਦਰ ਦੀ ਸਰਕਾਰਾਂ ਵੱਲੋਂ ਕਈ ਹਜ਼ਾਰ ਕਰੋੜਾਂ ਰੁਪਏ ਆ ਜਿਹੜੇ ਉਹ ਸਾਡੇ ਬਣਦੇ ਆ, ਤਾਂ ਅਸੀਂ ਉਹਦੇ ਵਿੱਚੋਂ ਥੋੜਾ ਜਿਹਾ ਕਰਜ਼ਾ ਮੁਕਤੀ ਦੀ ਮੰਗ ਰੱਖਦੇ ਆ। ਇਸ ਕਰਕੇ ਮੇਰੀ ਤਾਂ ਤੁਹਾਡੀ ਵੀਡੀਓ ਰਾਹੀਂ ਜਿਹੜੇ ਵੀਰ ਵੀਡੀਓ ਦੇਖਣਗੇ, ਉਹਨਾਂ ਨੂੰ ਬੇਨਤੀ ਆ ਯਾਰ, ਆ ਲੜਾਈ ਆਖਰੀ ਆ, ਵੱਡੀ ਲੜਾਈ ਆ, ਮੋਰਚਾ ਜਿੱਤ ਜਾਣਾ। ਕਿਤੇ ਇਹ ਨਾ ਹੋਵੇ ਉਧਰੋਂ ਮੋਰਚੇ ਦੇ ਵਿੱਚੋਂ ਜਿੱਤ ਦਾ ਐਲਾਨ ਹੋਵੇ ਤੇ ਅਸੀਂ ਘਰਾਂ 'ਚ ਬੈਠੇ ਰਹਿ ਗਏ। ਅਸੀਂ ਫਿਰ ਇਹ ਸੋਚ ਕੇ ਆਉਣ ਵਾਲੀ ਪੀੜ੍ਹੀ ਜਦੋਂ ਸਾਨੂੰ ਸਵਾਲ ਕਰੂ ਕਿ ਜਿਸ ਦਿਨ ਜ਼ਮੀਨ ਬਚੀ ਸੀ ਉਹਦੇ ਤੁਸੀਂ ਕਿੱਥੇ ਸੀ, ਅਸੀਂ ਇਹ ਕਹਿਣ ਨਾਲੋਂ ਵੀ ਅਸੀਂ ਤਾਂਸ ਕੁੱਟੀ ਗਏ, ਅਸੀਂ ਤਾਂ ਉਹਨਾਂ ਨੂੰ ਭੰਡੀ ਗਏ, ਸਗੋਂ ਦੀ ਹਿੱਕ ਥਾਪੜ ਕੇ ਇਹ ਕਹਿਣ ਜੋਗੇ ਹੋ ਗਏ ਵੀ ਅਸੀਂ ਪਿੰਡਾਂ 'ਚ ਮੀਟਿੰਗਾਂ ਕਰਾਈਆਂ ਸੀ, ਆਹ ਫਲਾਨੇ ਪਿੰਡ 'ਚੋਂ ਇੰਨੇ ਕਿਸਾਨਾਂ ਨੇ ਟਰਾਲੀਆਂ ਗਈਆਂ ਸੀ, ਅਸੀਂ ਦੱਬ ਕੇ ਲੜੇ ਸੀ, ਜ਼ਮੀਨ ਤਾਂ ਬਚ ਗਈ। ਇਸ ਕਰਕੇ ਜਿਵੇਂ ਉਹ ਕਹਾਵਤ ਆਪਾਂ ਇੱਕ ਕਹਿੰਦੇ ਹੁੰਦੇ ਆ।
ਵੀ ਜੰਗਲ ਦੇ ਵਿੱਚ ਅੱਗ ਲੱਗ ਗਈ, ਉਹ ਚਿੜੀ ਚੁੰਝ ਨਾਲ ਆਪਣੀ ਅੱਗ ਜਿਹੜੀ ਪਾਣੀ ਪਾ ਪਾ ਕੇ ਬੁਝਾਉਣ ਲੱਗ ਗਈ। ਜਿਹੜੇ ਬਾਂਦਰ, ਸ਼ੇਰ, ਹੋਰ ਜਾਨਵਰ ਸੀ, ਉਹ ਹੱਸਣ ਲੱਗ ਗਏ। ਚਿੜੀ ਕਹਿੰਦੀ ਵੀ ਤੁਸੀਂ ਕਿਉਂ ਹੱਸਦੇ ਹੋ? ਉਹ ਕਹਿੰਦੇ ਅਸੀਂ ਤਾਂ ਐਂ ਹੱਸਦੇ ਆ ਕਿ ਤੂੰ ਕਿਹੜਾ ਅੱਗ ਬੁਝਾ ਲੇਂਗੀ। ਪਰ ਉਹ ਚਿੜੀ ਨੇ ਇਹ ਗੱਲ ਕਹੀ ਸੀ ਵੀ ਅੱਗ ਬੁਝੇ ਜਾਂ ਨਾ ਬੁਝੇ, ਹਰ ਚੀਜ਼ ਦਾ, ਹਰ ਲੜਾਈ ਦਾ, ਹਰ ਅੰਦੋਲਨ ਦਾ ਇੱਕ ਇਤਿਹਾਸ ਲਿਖਿਆ ਜਾਣਾ, ਚਾਹੇ ਸਾਡੇ ਗੁਰੂਆਂ ਦਾ ਲਿਖਿਆ ਗਿਆ, ਸਾਡੇ ਇੱਥੇ ਸ਼ਹੀਦ ਭਗਤ ਸਿੰਘ ਵਰਗਿਆਂ ਦਾ ਲਿਖਿਆ ਗਿਆ, ਸਾਡੇ ਹੋਰ ਆਜ਼ਾਦੀਆਂ ਘੁਲਾਟੀਆਂ ਦਾ ਇਤਿਹਾਸ ਲਿਖਿਆ ਗਿਆ। ਉਸ ਇਤਿਹਾਸ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ।